ਬਣ ਜਾਓ ਲਾਈਵ ਤੇ ਦੁਬਾਰਾ। ਨਿਆਣੇ ਵੀ ਲੰਗਰ ਛਕ ਰਹੇ ਆ। ਠੀਕ ਹੈ ਜੀ, ਲਾਈਵ ਤੇ ਆਜੋ ਦੁਬਾਰਾ ਸਾਰੇ ਹੀ। ਆਜੋ ਲਾਈਵ ਤੇ ਦੁਬਾਰਾ, ਤੁਹਾਨੂੰ ਦਿਖਾਉਂਦੇ ਆ। ਉੱਧਰ ਵੀ ਚੱਲ ਰਿਹਾ ਬੀਬੀਆਂ ਦਾ ਲੰਗਰ। ਅੰਦਰ ਸਕਰੀਨ ਲੱਗੀ ਆ, ਦੇਖਦੇ ਦੱਸਦੀ ਹੋਣੀ ਤੁਹਾਨੂੰ, ਸਕਰੀਨ ਚੱਲਦੀ ਹੋਣੀ ਆ। ਬਣ ਜਾਓ ਲਾਈਵ ਤੇ, ਫੇਰ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ, ਲੰਗਰ ਚੱਲ ਰਿਹਾ ਬਾਬਿਆਂ ਦਾ, ਲਾਈਵ ਚੱਲ ਰਿਹਾ, ਚੱਲ ਰਿਹਾ। ਸਾਡੇ ਸੈਂਡੀ ਭਾਜੀ,
ਇਹ ਵੀ ਆ ਭਾਈ, ਸਾਨੂੰ ਵੀ ਮਾੜਾ ਫੇਮਸ ਕਰੋ ਹਨਾ, ਦੱਸੋ ਬਈ ਰੁੜਕੇ ਤੇ ਬੈਠੇ।
ਸੈਂਡੀ ਭਾਜੀ, ਸਾਡੇ ਸੈਂਡੀ ਭਾਜੀ, ਠੀਕ ਹੈ ਜੀ, ਰੁੜਕੇ ਤੋਂ। ਅੰਦਰ ਅੰਦਰ ਵੀ ਸੇਵਾ ਚੱਲ ਰਹੀ ਆ। ਠੀਕ ਹੈ ਜੀ, ਅੰਦਰ ਵੀ ਬਾਬਿਆਂ ਦੀ ਆਪਣੀ ਸੇਵਾ ਚੱਲ ਰਹੀ ਆ, ਮੁੰਡੇ ਕਰ ਰਹੇ ਆ ਸਾਰੇ। ਠੀਕ ਹੈ ਜੀ, ਇਹ ਅੰਦਰੋਂ। ਠੀਕ ਹੈ ਜੀ, ਸੇਵਾ ਪਾਣੀ ਚੱਲ ਰਹੀ ਆ ਸਾਰੇ। ਹਾਂ, ਸਾਰੇ ਮੁੰਡੇ ਸੇਵਾ ਕਰਾਉਂਦੇ ਆ ਆਪਣੇ,
ਚਾਰ ਵਜੇ ਆ ਜਾਓ, ਪੰਜ ਦੀ
ਸੇਵਾ ਕਰ ਰਹੇ ਆ,
ਆ ਮੁੰਡੇ ਇਹਨਾਂ ਦੇ ਨਾਲ ਬੜਾ ਕੈਮਰਾ ਸੇਵਾ ਦਾ ਰੋਟੀ ਖਾਣ ਡਿਆ।
ਸੇਵਾਦਾਰ ਰੋਟੀ ਖਾ ਰਹੇ ਆ। ਹੂੰ
ਉਹ ਭਰਾ ਨੂੰ ਕੀ ਕਰੋ, ਕੀ ਕਰਦੇ ਤੇ ਕਰੋ ਭਰਾ ਨੂੰ ਕਹਿ ਸਾਡੀ ਯਾਰ।
ਨੌ ਹਜ਼ਾਰ ਹੋ ਚੱਲਾ ਬੰਦਾ।
ਹਾਂ।
ਜ਼ੀਰੋ ਸੱਤ I D ਆਪਣੀ।
ਹਾਂ, ਆਪਣੇ ਸੈਂਡੀ ਭਾਜੀ ਜੈਦਾਲ ਜੀ ਜ਼ੀਰੋ ਜ਼ੀਰੋ ਸੈਵਨ ਭਾਈ ਦੀ ਆਈਡੀ ਆ, ਠੀਕ ਹੈ ਜੀ।
ਸੱਤ
ਫੋਲੋ ਕਰੋ ਮੇਰਾ ਭਰਾ, ਠੀਕ ਹੈ ਜੀ।
ਸਾਰਿਆਂ ਨੇ ਬੇਨਤੀ ਆ, ਮੈਂ ਮਿਹਨਤ ਹੀ ਆ ਓਏ ਸਾਰਿਆਂ ਨੂੰ, ਲਾਈਵ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਸਾਰੇ ਜਾਣੇ ਲਾਈਵ ਹੀ ਚੱਲਦਾ ਭਾਈ। ਹਾਂਜੀ,
ਬਾਹਰ ਦੇ ਮਾਰਦੇ ਕੋਈ ਚੱਕਰ ਨਹੀਂ।
ਠੀਕ ਹੈ ਜੀ, ਲਾਈਵ ਚੱਲ ਰਿਹਾ ਅੰਦਰ ਆ ਜਾਣਾ। ਠੀਕ ਹੈ ਜੀ, ਉਹ ਬਾਬਿਆਂ ਦੀ ਜਗ੍ਹਾ ਸਾਹਮਣੇ। ਠੀਕ ਹੈ ਜੀ, ਉੱਧਰ ਐਲ ਸੀ ਡੀ ਲੱਗੀ ਆ ਵੱਡੀ ਸਾਰੀ। ਉੱਧਰ ਆਪਣੇ ਮੁੰਡੇ ਸਾਰੇ ਉੱਧਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਜੀ, ਬਾਬਿਆਂ ਦੇ। ਠੀਕ ਹੈ ਜੀ, ਉੱਧਰ ਵੀ ਲੰਗਰ ਚੱਲ ਰਿਹਾ। ਉਹ ਬਾਬਾ ਜੀ ਜਗ੍ਹਾ, ਇੱਧਰ ਐਲ ਸੀ ਡੀ ਲੱਗੀ ਆ। ਕਾਪੀਰਾਈਟ ਹੈਗੀ ਆ। ਠੀਕ ਹੈ ਜੀ, ਆਹ ਮੁੰਡੇ ਸੇਵਾਦਾਰ ਆਪਣੇ, ਠੀਕ ਹੈ ਜੀ, ਕਰ ਰਹੇ ਆ ਸੇਵਾ। ਨਿਆਣੇ ਵੀ ਕਰ ਰਹੇ ਆ ਸੇਵਾ ਆਪਣੇ। ਠੀਕ ਹੈ ਜੀ, ਦਿਖਾ ਰਹੇ ਤੁਹਾਨੂੰ ਬਾਹਰਲਾ ਮਾਹੌਲ। ਸ਼ੇਅਰ ਕਰੀ ਜਾਇਓ ਮੇਰਾ ਭਰਾ ਸਾਰੇ ਜਾਣੇ। ਸੈਂਟੂ ਵੀ ਲੱਗਾ ਸੇਵਾ ਕਰਨ। ਠੀਕ ਹੈ ਜੀ, ਅੰਦਰ ਵੀ ਲੰਗਰ ਛਕਣੇ ਵਾਲੇ। ਠੀਕ ਹੈ ਜੀ, ਰਸ਼ ਤੁਹਾਡੇ ਸਾਹਮਣੇ ਹੀ ਆ ਵੀਰੋ। ਠੀਕ ਹੈ ਜੀ, ਸੰਗਤ ਬਹੁਤ ਆਉਂਦੀ ਆ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ। ਠੀਕ ਹੈ ਜੀ, ਮੁੰਡੇ ਸੇਵਾਦਾਰ ਸਾਰੇ ਆਪਣੇ ਥਾਲ ਥਾਲਾਂ ਦੀ ਸੇਵਾ ਕਰ ਰਹੇ ਆ ਥਾਲ ਦੀ। ਠੀਕ ਹੈ ਜੀ, ਨਿਆਣੇ ਵੀ ਕਰਦੇ ਸੇਵਾ। ਤੁਹਾਨੂੰ ਦਿਖਾ ਲਿਆ ਇੱਧਰਲੀ ਸਾਈਡ। ਹਾਂ, ਰਸ਼ ਤੁਹਾਡੇ ਸਾਹਮਣੇ ਹੀ ਆ। ਠੀਕ ਹੈ ਜੀ, ਤੁਹਾਡੇ ਸਾਹਮਣੇ ਹੀ ਆ ਰਸ਼। ਠੀਕ ਹੈ ਜੀ, ਘਰਾਂ ਨੂੰ ਚੱਲੇ, ਘਰਾਂ ਨੂੰ ਚੱਲੇ। ਠੀਕ ਹੈ ਜੀ, ਰਸ਼ ਤੁਹਾਡੇ ਸਾਹਮਣੇ ਹੀ ਆ।
ਸਾਰੇ ਹੀ ਬੰਦੇ ਆਪਣੇ ਖੜੇ, ਨਿਆਣੇ ਵੀ ਖੇਡ ਰਹੇ ਆ। ਤੁਹਾਨੂੰ ਬਾਅਦ ਦਿਖਾਲਦੇ ਆ, ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ੇਅਰ ਕਰੀ ਜਾਇਓ ਮੇਰਾ ਭਰਾ। ਹੂੰ ਆਇਆ ਮੈਂ ਘਰੋਂ ਹੋ ਕੇ ਮਾੜਾ ਜਿਹਾ, ਮੈਂ ਮਾਤਾ ਨਾਲ ਜਾਣਾ ਮਾੜਾ ਜਿਹਾ ਯਾਰ।